ਬਾਹਰ ਜਾਣ ਦਾ ਸ਼ੌਂਕ ਰੱਖਣ ਵਾਲੇ ਆਹ ਵੀਡੀਓ ਜ਼ਰੂਰ ਦੇਖ ਲੈਣ, ਤੁਹਾਡੇ ਕੰਮ ਜ਼ਰੂਰ ਆਵੇਗੀ। ਕਿਉਂਕਿ ਅਸੀਂ ਚਾਲੀ ਤੋਂ ਪੰਜਾਹ ਪੰਜਾਹ ਲੱਖ ਰੁਪਈਆ ਲਾਉਂਦੇ ਹਾਂ ਤੇ ਵਿਦੇਸ਼ਾਂ ਦੇ ਵਿੱਚ ਜਾਂਦੇ ਹਾਂ, ਤੇ ਜਿਹੜੇ ਡੌਂਕੀ ਲਗਾਉਂਦੇ ਨੇ ਉਹਨਾਂ ਦਾ ਕਿਵੇਂ ਦਾ ਹਾਲ ਹੁੰਦਾ, ਕਿਵੇਂ ਦੇ ਰਸਤਿਆਂ ਦੇ ਵਿੱਚੋਂ ਲੰਘਦੇ ਨੇ, ਕਿਸ ਤਰੀਕੇ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਇਹਨਾਂ ਦਾ ਅੰਦਾਜ਼ਾ ਤਾਂ ਉਦੋਂ ਹੀ ਲਗਾਇਆ ਜਾ ਸਕਦਾ ਜਦੋਂ ਜਿਹੜੇ ਡੌਂਕੀ ਲਗਾਉਂਦੇ ਤਾਂ ਉਹਨਾਂ ਦੀਆਂ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੁੰਦੀਆਂ ਹੋਣ। ਤਾਜੀ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਡੌਂਕੀ ਲਗਾ ਕੇ ਹੋਏ ਹਰਿਆਣੇ ਦਾ ਇਹ ਮੁੰਡਾ ਕਿਸ ਤਰੀਕੇ ਦੇ ਨਾਲ ਜਿਹੜਾ ਕਿ ਅੱਕ ਗਿਆ ਤੇ ਥੱਕ ਗਿਆ। ਲੋਕਾਂ ਨੂੰ ਹੁਣ ਕਹਿ ਰਿਹਾ ਵੀ ਆਪਣੇ ਪੈਸੇ ਪੂਸੇ ਜਿਹੜੇ ਕਿ ਬਰਬਾਦ ਨਾ ਕਰੋ, ਡੌਂਕੀ ਲਗਾ ਕੇ ਆਉਣ ਵਾਲਿਆਂ ਦਾ ਤਾਂ ਬੁਰਾ ਹਾਲ ਆ। ਅਸੀਂ ਜਿਹੜੇ ਕਿ ਪੰਜਾਹ ਸੱਠ ਸੱਤਰ ਜਾਣੇ ਆ ਜਿਹੜੇ ਅਸੀਂ ਡੌਂਕੀ ਲਗਾ ਕੇ ਆ ਰਹੇ ਹਾਂ ਤੇ ਕਸੂਤੇ ਫਸੇ ਹੋਏ ਆ। ਵੀਡੀਓ ਵਾਇਰਲ ਹੋ ਰਹੀ ਹੈ। ਵੀਡੀਓ ਦਿਖਾਉਣ ਦਾ ਮਕਸਦ ਇਹ ਹੈ ਕਿ ਤੁਸੀਂ ਅਕਸਰ ਇਹ ਸੋਚਦੇ ਹੋ ਕਿ ਸ਼ਾਇਦ ਸਾਨੂੰ ਇੱਥੇ ਕੰਮ ਨਹੀਂ ਮਿਲ ਰਿਹਾ ਜਾਂ ਇੱਥੇ ਬੇਰੁਜ਼ਗਾਰੀ ਹੈ ਤਾਂ ਬਾਹਰ ਜਾ ਕੇ ਅਸੀਂ ਚੰਗੇ ਪੈਸੇ ਕਮਾਵਾਂਗੇ, ਤਾਂ ਤੁਸੀਂ ਇੱਥੇ ਕਿਤੇ ਨਾ ਕਿਤੇ ਗਲਤ ਜ਼ਰੂਰ ਸੋਚਦੇ ਹੋਵੋਗੇ, ਕਿਉਂਕਿ ਹਾਲਾਤ ਇਹੋ ਜਿਹੇ ਬਣੇ ਹੋਏ ਨੇ ਕਿ ਤੁਸੀਂ ਇੱਥੋਂ ਵੀ ਆਪਣਾ ਸਭ ਕੁਝ ਗਵਾ ਜਾਂਦੇ ਹੋ ਤੇ ਜਿੱਥੇ ਤੁਸੀਂ ਜਾਣਾ ਚਾਹੁੰਦੇ ਹੋ ਉੱਥੇ ਵੀ ਤੁਹਾਨੂੰ ਕੁਝ ਵੀ ਨਹੀਂ ਮਿਲਦਾ। ਕਿਉਂਕਿ ਬਾਹਰਲੇ ਦੇਸ਼ਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਜਹਾਜ਼ਾਂ ਦੇ ਜਹਾਜ਼ ਭਰ ਕੇ ਮੁੰਡੇ ਕੁੜੀਆਂ ਦੇ ਪੰਜਾਬ ਦੇ ਵਿੱਚੋਂ ਜਾ ਰਹੇ ਨੇ, ਆਪਣੇ ਦੇਸ਼ ਦੇ ਵਿੱਚੋਂ ਜਾ ਰਹੇ ਨੇ, ਤਾਂ ਉੱਥੇ ਵੀ ਲੋਕ ਕਾਫੀ ਔਕੜਾਂ ਦਾ ਸਾਹਮਣਾ ਕਰਨਾ ਪੈ ਰਿਹਾ ਨੇ, ਖਾਸ ਕਰਕੇ ਡੌਂਕੀ ਵਾਲੇ। ਡੌਂਕੀ ਵਾਲੇ ਨੂੰ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਆਓ ਨਜ਼ਰ ਮਾਰਦੇ ਹਾਂ ਇਸ ਵੀਡੀਓ ਤੇ।
मैं तो कोई ना एजेंटा चक्करा में ना फंसियो भाई, कदे भी ना कदे डोंकी मारियो। सत्रह जने रे भाई, सारे हो जा लिए, मैं बच रहा हूँ। यो भाई है कैमरा वाला भाई, यो भाई करनाल का है भाई। बुरा हाल हो रहा है कि भाई इनका चक्करा में ना फंसियो भी। पीछे लेके पूरे पचपन लाख रुपया डांडा भी। एक बस पानी की बोतल रह रही, दो पार्ले जी रह रहे हैं, कदे ना आइयो भी। मैं तो कोई ना एजेंटा चक्करा में ना फंसियो भाई, कदे भी ना कदे डोंकी मारियो। सत्रह जने रे भाई, सारे हो जा लिए, मैं बच रहा हूँ। यो भाई है कैमरा वाला भाई, यो भाई करनाल का है भाई। बुरा हाल हो रहा है कि भाई इनका चक्करा में ना फंसियो भी। पीछे लेके पूरे पचपन लाख रुपया डांडा भी। एक बस पानी की बोतल रह रही, दो पार्ले जी रह रहे हैं, कदे ना आइयो भी।
ਖੈਰ, ਵੀਡੀਓ ਦੇਖ ਕੇ ਕਿਤੇ ਨਾ ਕਿਤੇ ਤੁਸੀਂ ਤਾਂ ਹੁਣ ਸਮਝ ਜਾਵੋਗੇ ਕਿ ਡੌਂਕੀ ਲਗਾਉਣ ਵਾਲਿਆਂ ਦਾ ਕਿੰਨਾ ਬੁਰਾ ਹਾਲ ਹੁੰਦਾ। ਕਿਉਂ ਤੁਸੀਂ ਇੰਨਾ ਪੈਸਾ ਲਗਾ ਕੇ ਬਾਹਰ ਜਾਂਦੇ ਹੋ ਤਾਂ ਦੂਜਾ ਜੇਕਰ ਇੱਕ ਨੰਬਰ ਦੇ ਵਿੱਚ ਜਾਂਦੇ ਹੋ ਉਹ ਗੱਲ ਵੱਖਰੀ ਆ, ਪਰ ਦੋ ਨੰਬਰ ਦੇ ਵਿੱਚ ਜਾ ਕੇ ਤੁਹਾਡੇ ਪੱਲੇ ਕੁਝ ਵੀ ਨਹੀਂ ਪੈਂਦਾ। ਕਈ ਤਾਂ ਡੌਂਕੀ ਦੇ ਵਿੱਚ ਅਜਿਹੇ ਕਸੂਤੇ ਫਸ ਜਾਂਦੇ ਨੇ ਕਿ ਨਾ ਉਹ ਘਰ ਦੇ ਰਹਿੰਦੇ ਨੇ ਤੇ ਨਾ ਹੀ ਘਾਲਦੇ ਰਹਿੰਦੇ ਨੇ। ਦੂਜੇ ਪਾਸੇ ਜਿਹੜੀਆਂ ਮੁਸ਼ਕਲਾਂ ਝੱਲਦੇ ਨੇ ਉਹ ਵੱਖਰੀਆਂ, ਮਾਪਿਆਂ ਦਾ ਪੈਸਾ ਡੋਬਦੇ ਨੇ ਉਹ ਵੱਖਰਾ। ਸੋ ਡੌਂਕੀ ਲਗਾ ਕੇ ਉਹ ਆਪਣੀ ਜਾਨ ਵੀ ਜ਼ੋਖਮ ਦੇ ਵਿੱਚ ਪਾਉਂਦੇ ਨੇ। ਪਤਾ ਨਹੀਂ ਕਿੰਨੇ ਕੁ ਖਤਰਨਾਕ ਜੰਗਲਾਂ ਦੇ ਵਿੱਚੋਂ ਦੀ ਉਹਨਾਂ ਨੂੰ ਗੁਜ਼ਰਨਾ ਪੈਂਦਾ, ਕਿਹੜੇ-ਕਿਹੜੇ ਸਮੁੰਦਰਾਂ ਨੂੰ ਪਾਰ ਕਰਕੇ ਉਹ ਡੌਂਕੀ ਲਗਾਉਂਦੇ ਨੇ ਆਪਣੀ ਜਾਨ ਦੀ ਬਾਜ਼ੀ ਲਗਾ ਕੇ। ਕਿਉਂਕਿ ਇਸ ਦੇ ਵਿੱਚ ਹਰਿਆਣਵੇ ਦਾ ਇਹ ਮੁੰਡਾ ਸਾਫ਼ ਕਹਿ ਰਿਹਾ ਹੈ ਕਿ ਤੁਸੀਂ ਇਹਨਾਂ ਏਜੰਟਾਂ ਦੇ ਪਿੱਛੇ ਲੱਗ ਕੇ ਆਪਦੇ ਪੈਸੇ ਬਰਬਾਦ ਨਾ ਕਰੋ, ਏਜੰਟਾਂ ਦੇ ਪਿੱਛੇ ਲੱਗ ਕੇ ਤੁਸੀਂ ਆਪਣੀ ਜ਼ਿੰਦਗੀ ਖਰਾਬ ਨਾ ਕਰੋ, ਕਿਉਂਕਿ ਡੌਂਕੀ ਲਗਾ ਕੇ ਆਉਣਾ ਤੇ ਇੱਥੇ ਪਹੁੰਚਣਾ ਸਭ ਤੋਂ ਜ਼ਿਆਦਾ ਔਖਾ ਹੁੰਦਾ। ਸੋ ਇੱਥੇ ਲੋਕਾਂ ਨੂੰ ਥੋੜ੍ਹੀ ਸਮਝਦਾਰੀ ਦੀ ਲੋੜ ਹੈ ਕਿ ਤੁਸੀਂ ਵੀ ਜੇਕਰ ਏਜੰਟਾਂ ਦੇ ਚੱਕਰ ਦੇ ਵਿੱਚ ਪੈਂਦੇ ਹੋ ਤਾਂ ਸਭ ਤੋਂ ਪਹਿਲਾਂ ਉਸਦੀ ਪੜਤਾਲ ਜ਼ਰੂਰ ਕਰੋ। Bureau report, Chankata news.